ਬਾਈ ਜੀ, ਆ ਸਾਰਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ ਜਿਹੜਾ ਪਿਆ ਹੈਗਾ, ਇਹ ਟਰੈਕਟਰ ਹੈਗਾ ਸਾਰਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਨਾਟ ਨਾਟ ਕਾਵਲਾ ਕਾਵਲਾ ਜੈਨ ਜੈਨ ਬਾਈਆਂ ਦਾ ਖੋਲਿਆ ਪਿਆ ਹੈਗਾ ਤੇ ਸਾਫ ਸਫਾਈ ਕਰਕੇ ਸਾਰੇ ਇੰਜਣ ਦੀ ਫੇਰ ਇਹ ਟਰੈਕਟਰ ਵੱਜਣਾ ਬਾਈ ਜੀ। ਦੇਖੋ ਵੀਡੀਓ ਦੇ ਵਿੱਚ ਇੰਜਣ ਤੁਹਾਨੂੰ ਦਿਖਾਉਣਾ ਇਹਦਾ ਬਾਈ ਜੀ। ਇਹਦਾ ਇੰਜਣ ਪਿਆ ਹੈਗਾ ਟਰੈਕਟਰ ਦਾ, ਦੇਖ ਸਕਦੇ ਹੋ ਜੀ। ਜਦੋਂ ਬਣ ਗਿਆ ਟਰੈਕਟਰ ਤੁਹਾਨੂੰ ਉਦੋਂ ਦਿਖਾਵਾਂਗੇ ਜਦੋਂ ਜੜਿਆ ਗਿਆ ਪੂਰਾ। ਤੇ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਜੀ ਗੁਰੂ ਨਾਨਕ ਵਰਕਸ਼ਾਪ ਧਨੌਲਾ ਦੇ ਵਿੱਚ ਬਾਈ ਜੀ, ਤੇ ਆਪਾਂ ਅੱਜ ਤੁਹਾਡੀ ਗੱਲ ਕਰਾਉਣੇ ਆ ਜੀ ਗੁਰਜੰਟ ਮਿਸਤਰੀ ਧਨੌਲਾ ਦੇ ਨਾਲ, ਜਿਹੜਾ ਬਾਈ ਜੀ ਉਨਾਹਠ ਗਿਆਰਾਂ ਟਰੈਕਟਰ ਤਿਆਰ ਕਰਦਾ ਬਾਈ ਜੀ। ਬਾਈ ਨੇ ਇੱਕ ਟਰੈਕਟਰ ਤਿਆਰ ਕਰਿਆ ਜੀ, ਬਹੁਤ ਹੀ ਰੀਝ ਨਾਲ ਤੁਹਾਨੂੰ ਦਿਖਾਵਾਂਗੇ। ਊਂ ਤਾਂ ਵੈਸੇ ਬਾਈ ਨੇ ਅਨੇਕਾਂ ਟਰੈਕਟਰ ਤਿਆਰ ਕਰਕੇ ਤੋਰ ਤੇ, ਤੇ ਬਾਈ ਦੇ ਟਰੈਕਟਰ ਤਿਆਰ ਕੀਤੇ ਵੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਆ। ਤੇ ਆਜੋ ਬਾਈ, ਤੁਹਾਨੂੰ ਦਿਖਾਈਏ ਟਰੈਕਟਰ। ਵੀਡੀਓ ਸ਼ੇਅਰ ਕਰਿਓ, ਲਾਈਕ ਕਰੋ। ਆਪਣਾ YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਿਓ ਜੀ। ਆਜੋ ਮਿੱਤਰੋ, ਦਿਖਾਈਏ ਤੁਹਾਨੂੰ ਟਰੈਕਟਰ ਤੇ ਬਹੁਤ ਹੀ ਵਧੀਆ ਵੱਡੇ ਟਾਇਰ ਲਾ ਕੇ ਤਿਆਰ ਕੀਤਾ ਟਰੈਕਟਰ। ਆਜੋ ਮਿੱਤਰੋ ਵੀਡੀਓ ਦੇ ਵਿੱਚ, ਵੀਡੀਓ ਨੂੰ ਸਾਰੇ ਦੇਖ ਕੇ ਜਾਇਓ ਬਾਈ ਜੀ। ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਅੱਜ ਤੁਹਾਡੀ ਗੱਲ ਕਰਾਉਣੀ ਆ ਜੀ ਗੁਰਜੰਟ ਸਿੰਘ ਧਨੌਲਾ ਦੇ ਨਾਲ। ਆਪਾਂ ਬਾਈ ਦੇ ਨਾਲ ਕਰਦੇ ਆ ਗੱਲ। ਬਾਈ ਸਾਹਮਣੇ ਤੁਹਾਡੇ ਖੜਾ ਗਾ, ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਬਾਈ, ਸਤਿ ਸ੍ਰੀ ਅਕਾਲ, ਧੰਨਵਾਦ ਜਿਹੜਾ ਤੁਸੀਂ ਸਾਡੀ ਵਰਕਸ਼ਾਪ ਦੇ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਆਏ।
ਸਤਿ ਸ੍ਰੀ ਅਕਾਲ ਵੀਰੇ। ਹਾਂਜੀ
ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ ਹੈ।
ਹਾਂਜੀ,
ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਜਿਹੜੀ ਤੁਸੀਂ ਪਹੁੰਚੇ ਹੋਗੇ, ਮਿਹਰਬਾਨੀ।
ਠੀਕ ਆ ਬਾਈ ਜੀ।
ਤੇ ਆਜੋ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਗੇ ਵੀ।
ਹਾਂ, ਕੁਛ ਨਵਾਂ ਕਰੋਗੇ ਜੀ ਅੱਜ?
ਹਾਂ, ਅੱਜ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ।
ਠੀਕ ਠੀਕ ਹੈ ਜੀ,
ਅੱਜ ਤੁਹਾਨੂੰ ਖਾਸ ਖਾਸ ਚੀਜ਼ਾਂ ਦਿਖਾਵਾਂਗੇ।
ਠੀਕ ਹੈ ਜੀ।
ਅੱਜ ਤੱਕ ਤੁਸੀਂ ਟਰੈਕਟਰ ਤਾਂ ਦੇਖੇ ਨੇਗੇ, ਪਰ ਟਰੈਕਟਰਾਂ ਦਾ ਬਾਦਸ਼ਾਹ ਨਹੀਂ ਦੇਖਿਆ ਹੈਗਾ।
ਹਾਂਜੀ,
ਅੱਜ ਜਿਵੇਂ ਜੇ ਕਹਿੰਦੇ ਜਮਜੂਦ ਦਾ ਝੋਟਾ ਤੁਹਾਨੂੰ ਉਹ ਦਿਖਾ ਰਹੇ ਹੈਗੇ।
ਠੀਕ ਹੈ ਜੀ,
ਪਹਿਲਾਂ ਆਜੋ ਆਪਾਂ ਛੋਟਾ ਜਿਹਾ ਉਹਦਾ ਸਮਾਨ ਦਿਖਾ ਦਈਏ, ਆਜੋ ਜੀ।
ਠੀਕ ਹੈ ਜੀ, ਠੀਕ ਆ। ਲਓ ਮਿੱਤਰੋ, ਆਪਣਾ YouTube channel farmer king ਉਨਾਹਠ ਗਿਆਰਾਂ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਬਾਈ ਜੀ। ਆਜੋ ਮਿੱਤਰੋ, ਤੁਹਾਨੂੰ ਪਹਿਲਾ ਟੇਟ ਦਿਖਾਈਏ। ਹਾਂਜੀ ਬਾਈ ਜੀ, ਕੀ ਦਿਖਾਉਣੇ ਆ ਪਹਿਲਾਂ ਆਪਾਂ?
ਬਾਕੀ ਜੀ ਤੁਸੀਂ ਬਾਕੀ ਦਾ ਸਾਡਾ ਜਿਹੜਾ ਧਨੌਲਾ ਟਰੈਕਟਰ ਤੇ ਚੱਲਦਾ ਚੈਨਲ, ਉਹ ਤੇ ਵੀਡੀਓ ਦੇਖਦੇ ਰਿਹਾ ਕਰੋ, ਤੁਹਾਨੂੰ ਚੰਗੀਆਂ ਚੰਗੀਆਂ ਜਾਣਕਾਰੀਆਂ ਉਹ ਤੇ ਮਿਲਦੀਆਂ ਰਿਹਾ ਕਰਨਗੀਆਂ।
ਹਾਂਜੀ, ਠੀਕ ਹੈ ਜੀ। ਆਪਣਾ ਚੈਨਲ ਕਿਹੜਾ ਵੀਡੀਓ ਵੀ ਦੱਸ ਦੇ ਵਿੱਚ ਹੀ, ਚੈਨਲ ਕਿਹੜਾ ਆਪਣਾ?
ਹੈਂ, ਧਨੌਲਾ ਟਰੈਕਟਰ।
ਠੀਕ ਹੈ ਜੀ, ਧਨੌਲਾ ਟਰੈਕਟਰ ਸਰਚ ਮਾਰਿਓ ਬਾਈ YouTube ਤੇ, ਤੇ ਤੁਹਾਨੂੰ ਪਤਾ ਲੱਗ ਜੂਗਾ ਆਪੇ।
ਹਾਂ, ਧਨੌਲਾ ਆਪਣਾ। ਤੇ ਆਹ ਟਾਇਰ ਦਿਖਾਉਣੇ ਆ ਪਹਿਲਾਂ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਟਾਇਰ ਦੇਖੋ।
ਪਹਿਲਾਂ ਕਿਸਾਨਾਂ ਦੇ ਆਹ ਟਾਇਰ ਲੱਗੇ ਹੋਏ ਸੀ ਆਹ।
ਠੀਕ ਹੈ ਜੀ, ਉਨਾਹਠ ਗਿਆਰਾਂ ਦੇ ਜੀ। ਠੀਕ ਹੈ ਜੀ,
ਹਾਂ, ਫਿਰ ਆਪਾਂ ਇਹਨਾਂ ਨੂੰ ਆ ਇਹਦੇ ਨਾਲ ਦੇ ਟਾਇਰ ਦਿਖਾਈ ਗਿਆਰਾਂ ਸੋਲਾਂ, ਇਹਨਾਂ ਨੇ ਇਹ ਵੀ ਫਿੱਟ ਨਹੀਂ ਕਰੇ ਹੈਗੇ ਗੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਉਹ ਬੰਦਿਆਂ ਨੇ। ਠੀਕ ਹੈ ਜੀ।
ਹਾਂ, ਉਹ ਕਹਿੰਦੇ ਸਾਨੂੰ ਕੋਈ ਇਹੋ ਜਿਹੀ ਚੀਜ਼ ਪਾ ਕੇ ਦਿਓ ਵੱਖਰੀ ਵੀ ਉੱਡਣਾ ਜਹਾਜ਼ ਹੀ ਬਣਾ ਦਿਓ।
ਅੱਛਾ ਜੀ, ਟਰੈਕਟਰ ਨੂੰ।
ਹਾਂ, ਟਰੈਕਟਰ ਨੂੰ। ਆ ਜਾਓ ਫਿਰ ਅੱਜ ਤੁਹਾਨੂੰ ਉੱਡਣਾ ਜਹਾਜ਼ ਦਿਖਾਈਏ।
ਠੀਕ ਹੈ ਜੀ। ਮੈਨੂੰ ਲੱਗਦਾ ਵੀ ਆਪਣੇ ਪੰਜਾਬ 'ਚ ਇਹਦੇ ਵਰਗੀ ਕੋਈ ਚੀਜ਼ ਬਣੀ ਨਹੀਂ ਹਲੇ ਨਾ ਲੱਗਦਾ।
ਨਾ, ਆਹ ਦੇਖੋ ਇੱਧਰ ਮਾਰੋ ਨਿਗਾਹ ਸਾਹਮਣੇ।
ਲਓ ਵੀ ਮਿੱਤਰੋ, ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਬਾਈ ਜੀ ਕੱਲੀ ਕੱਲੀ ਬਾਈ ਪੂਰੀ ਗੱਲਬਾਤ, ਕਿਆ ਬਾਤ ਆ ਯਾਰ।
ਕਿਉਂ ਹੈਗੀ ਆ ਗੱਲਬਾਤ?
ਤੁਸੀਂ ਦੇਖ ਸਕਦੇ ਹੋ ਬਾਈ ਜੀ ਟਰੈਕਟਰ ਟਾਇਰ ਦੇਖੋ ਪਹਿਲਾਂ ਬਾਈ, ਜਹਾਜ਼ ਜਿੱਡੇ ਜਿੱਡੇ ਦਾ ਟਾਇਰ ਨੇ ਟਰੈਕਟਰ ਦੇ।
ਜਹਾਜ਼ ਦੇ ਨੇਗੇ, ਜਹਾਜ਼ ਦੇ ਨੇ।
ਜਹਾਜ਼ ਦੇ ਨੇ ਬਾਈ?
ਹੁਣ ਤੱਕ ਤਾਂ ਉਹੀ ਕਹੇਗਾ ਜਹਾਜ਼ ਦੇ ਟਾਇਰ ਤਾਂ ਹੁਣ ਮਿਲੇ ਨੇ।
ਹਾਂਜੀ, ਜਹਾਜ਼ ਦੇ ਟਾਇਰ ਤਾਂ ਬਾਈ ਹੁਣ ਪਾਇਆ।
ਇੱਧਰ ਦੇਖੋ ਟਾਇਰ ਆ।
ਤੁਸੀਂ ਇੱਧਰ ਵੀ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ, ਦੇਖੋ ਬਾਈ ਜੀ, ਦੇਖ ਸਕਦੇ ਹੋ ਬਾਈ ਟਾਇਰ, ਐਡੇ ਟਾਇਰ ਮੈਂ ਤਾਂ ਬਾਈ ਕਿਤੇ ਦੇਖੇ ਨਹੀਂ।
ਕਿਸਾਨ ਭਰਾਵਾਂ ਨੂੰ ਸਾਰਾ ਟਰੈਕਟਰ ਦਿਖਾ ਦੇ, ਸਾਰੇ ਟਰੈਕਟਰ ਦੀ ਗੱਲਬਾਤ ਦੇਖੋ ਤੁਸੀਂ
ਤੁਸੀਂ ਦੱਸਿਓ ਕਮੈਂਟ ਕਰਕੇ ਜੇ ਤੁਸੀਂ ਕਿਤੇ ਪਹਿਲਾਂ ਐਡੇ ਐਡੇ ਟਾਇਰ ਟਰੈਕਟਰ ਦੇ ਦੇਖੇ ਆ।
ਇਹਦੇ।
ਬਾਈ ਜੀ ਇਹਦੇ ਆਪਣੇ ਜਿਹੜੇ ਟਰੈਕਟਰ ਦੇ ਰਿੰਬ ਹੈ, ਇਹ ਕਿੱਥੋਂ ਤਿਆਰ ਕਰਾਏ ਸੀ ਕਿ ਨਵੇਂ ਲੈ ਕੇ ਆਂਦੇ ਸੀਗੇ ਆਪਾਂ?
ਇਹ ਆਪਾਂ ਪੁਰਾਣੇ ਟਾਇਰ ਦਾ ਰਿੰਬ ਲੈ ਕੇ ਪੁਰਾਣੇ, ਉਹਨਾਂ ਨੂੰ ਇੱਥੋਂ ਕੱਟ ਕੇ ਕੜਾ ਲਾਤਾ ਇਹਨਾਂ ਦੇ ਵਿਚਾਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਰਿੰਬ ਪੁਰਾਣੇ ਨੇ, ਕੜਾ ਲਾਤਾ ਵਿਚਾਲੇ।
ਹੱਸਿਆ ਜੀ, ਅੱਛਾ ਦਿਮਾਗ ਨਾਲ ਬਣਵਾ ਲਏ।
ਹਾਂ ਹਾਂ, ਜਿਹੜੇ ਆਹ ਨੇ ਇਹ ਸਪੈਸ਼ਲੀ ਤਿਆਰ ਕਰਾਏ ਨੇ, ਤੇ ਜਿਹੜੇ ਹੁਣ ਇਦੋਂ ਬਾਅਦ ਵਾਲੇ ਆਪਾਂ ਟਾਇਰ ਰੰਗ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਦਿਖਾਵਾਂਗੇ ਹਲੇ ਇਦੋਂ ਵੀ ਸਿਰਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਲਓ ਇਹਦੇ ਰਿਮ ਦੇਖੋ। ਠੀਕ ਹੈ ਜੀ, ਲਓ ਜੀ ਮਿੱਤਰੋ,
ਹਾਂ, ਤੁਸੀਂ ਬਣੇ ਰਹੋ। ਉੱਪਰ ਚੜ ਕੇ ਬਾਈਆਂ ਨੂੰ ਟਰੈਕਟਰ ਦੀ ਲੁੱਕ ਦਿਖਾ ਐਂ ਖੜ ਕੇ, ਫਿਰ ਪਤਾ ਲੱਗੂ।
ਠੀਕ ਹੈ ਜੀ। ਦੇਖ ਸਕਦੇ ਹੋ ਵੀ ਪਹਿਲਾਂ ਤੁਸੀਂ ਸਾਰਾ ਟਰੈਕਟਰ ਦੇਖੋ ਬਾਈ ਜੀ ਸਮੇਤ ਸਾਤਰੀ।
ਚੜੋ ਤਾਂ ਚੜੋ।
ਲਓ ਜੀ ਮਿੱਤਰੋ, ਠੀਕ ਹੈ ਜੀ।
ਨੱਬੇ ਐਚ ਪੀ ਟਰੈਕਟਰ ਆ ਇਹ,
ਲਓ ਵੀ ਨੱਬੇ ਐਚ ਪੀ ਦਾ ਟਰੈਕਟਰ ਬਣ ਚੁੱਕਾ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ।
ਚੜਿਆ ਹੀ ਨਹੀਂ ਜਾਂਦਾ।
ਲਓ ਜੀ ਮਿੱਤਰੋ, ਮਰਗਾਟਾ ਮਰਗੂਟਾ ਵੀ ਨਹੀਂ ਮਾਰੋ ਨਿਗਾਹ, ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ।
ਇੱਧਰ ਨੂੰ ਦਿਖਾ ਬਾਈ ਉੱਤੇ ਹੋ ਜਾ ਕੇ ਸ਼ੌਂਕ ਨਾਲ ਐ।
ਟਰੈਕਟਰ ਦੇਖੋ ਜੀ ਤੁਸੀਂ ਪਹਿਲਾਂ।
ਆਹ ਲੁੱਕ ਲਗਾ ਫਰੰਟ ਸਾਰਾ ਕੀ।
ਲਓ ਜੀ ਟਰੈਕਟਰ ਦੇਖੋ ਜੀ। ਲਓ ਵੀ ਜਹਾਜ਼ ਵਰਗਾ ਲੱਗਦਾ ਬਾਈ ਮੈਨੂੰ ਤਾਂ ਜਮਾਂ। ਤੁਸੀਂ ਕਮੈਂਟ ਕਰਕੇ ਦੱਸੋ ਵੀ ਜਹਾਜ਼ ਹੀ ਲੱਗਦਾ ਨਾ ਟਰੈਕਟਰ, ਦੇਖ ਸਕਦੇ ਹੋ ਬਾਈ ਜੀ। ਬਾਈ ਜਿਹੜੇ ਆਪਣੇ ਮਰਗਾਟ ਨੇ ਮਗਰਲੇ ਹਨਾ, ਜਿਹੜੇ ਆਹ ਮਰਗਾਟ ਨੇ, ਇਹ ਆਪਾਂ ਚੌੜੇ ਹੋਰ ਕਰਨੇ ਕਿ ਇੰਨੇ ਹੀ ਰੱਖਣੇ ਹੈਗੇ?
ਹਾਂਜੀ ਹਾਂ, ਨਾ ਇਹ ਇੰਨੀ ਰੱਖਣੇ ਹੈਗੇ ਬਸ।
ਠੀਕ ਹੈ ਜੀ। ਲਓ ਵੀ ਮਰਗਾਟ ਬਾਈ ਕਹਿੰਦਾ ਇੰਨੇ ਚੌੜੇ ਕਰਾਂਗੇ ਪਰ ਰੱਖਾਂਗੇ ਆਪਾਂ। ਲਓ ਬਾਈ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹੋਰ ਕੋਈ ਚਾਨਣਾ ਵੀ ਪਾਵਰ ਪੂਵਰ ਦਾ ਜਾਂ ਕੋਈ ਨਵਾਂ ਕੀ ਚੀਜ਼ ਕਰੀਏ ਬਾਈ ਹੁਣ?
ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦਾ ਮੈਂ ਇੱਕ ਗੱਲ ਵੀ ਜਿਹੜਾ ਟਰੈਕਟਰ ਉਨਾਹਠ ਗਿਆਰਾਂ, ਇਹਦੇ ਵਰਗੀ ਨਾ ਤਾਂ ਅੱਜ ਤੱਕ ਲੁੱਕ ਕਿਸੇ ਟਰੈਕਟਰ ਤੋਂ ਕੰਪਨੀ ਤੋਂ ਬਣੀ ਹੈ ਤੇ ਨਾ ਬਣੇ, ਨਾ ਇੰਨਾ ਲੰਬਾ ਟਰੈਕਟਰ ਬਣਿਆ ਕਿਸੇ ਤੋਂ, ਨਾ ਇੰਨਾ ਚੌੜਾ ਟਰੈਕਟਰ ਬਣਿਆ।
ਠੀਕ ਹੈ ਜੀ, ਹਾਂ ਵੀਰੇ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ, ਹਾਂ ਵੀਰੇ,
ਜਿਹੜੀ ਮੇਨ ਚੀਜ਼ ਹੈਗੀ, ਠੀਕ ਹੈ। ਐਤਕੀ ਆਪਾਂ ਇਹਦੇ ਬੈਂਪਰ ਦੇ ਵਿੱਚ ਵੀ ਅੰਤਰ ਪਾਇਆ ਹੈਗਾ, ਬੈਂਪਰ ਦੇ ਵਿੱਚ ਵੀ ਆਪਾਂ ਇਹਦੇ ਫਰਕ ਪਾਇਆ ਹੈਗਾ।
ਠੀਕ ਹੈ ਜੀ। ਲਓ ਵੀ ਦੇਖੋ ਬਾਈ ਬੰਪਰ ਵੀ ਦੇਖੋ, ਦੇਖ ਸਕਦੇ ਹੋ ਤੁਸੀਂ ਬਾਈ ਜੀ, ਮਜ਼ਾ ਆਇਆ ਲਿਖਿਆ ਹੋਇਆ ਉੱਤੇ।
ਹਾਂ
ਲਓ ਵੀ ਮਿੱਤਰੋ, ਇਹ ਨਕਸ਼ਾ ਕਾਹਦਾ ਵੀ ਪੰਜਾਬ ਦਾ?
ਹਾਂ, ਤੇ ਪੰਜਾਬ ਦਾ ਹੀ ਪੰਜਾਬ
ਲਓ ਜੀ ਪੰਜਾਬ ਦਾ ਨਕਸ਼ਾ ਵਾਹਤਾ ਬਾਈ ਨੇ। ਹਾਲੇ ਤਾਂ ਜਦੋਂ ਲਾਈਟਾਂ ਲੂਟਾਂ ਲੱਗ ਗਈਆਂ ਉਹ ਦੇਖਿਓ।
ਤੇ ਨਾਲ ਨਾਲ ਇਹਦੇ ਆਪਾਂ ਇਹਦੇ ਨਾਲ ਨਾਲ ਆਪਾਂ ਟਰਬੋ ਵੀ ਲਾਈ ਆ।
ਅੱਛਾ ਜੀ, ਲਓ ਵੀ ਮਿੱਤਰੋ ਟਰਬੋ ਵੀ ਲਾਤੀ ਜੀ, ਦੇਖ ਸਕਦੇ ਹੋ ਵੀਡੀਓ ਦੇ।
ਹਾਂ, ਨੱਬੇ ਐਚ ਪੀ ਨੱਬੇ ਐਚ ਪੀ ਟਰੈਕਟਰ ਆ ਇਹ,
ਠੀਕ ਹੈ ਜੀ,
ਤੇ ਨਾਲ ਟਰਬੋ ਲਾਈ ਹੈਗੀ, ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਆਪਦੇ ਆਪ ਸੋਹ ਤਾਂ ਨੂੰ ਜਾਂਦੀ ਆ, ਦੇਖ ਸਕਦੇ ਹੋ ਵੀਡੀਓ ਬਾਈ।
ਇੱਧਰ ਦੀ ਆ ਕੇ ਦਿਖਾਓ ਟਰਬੋ,
ਕਰ ਦਿਓ ਸ਼ੇਅਰ ਬਾਈ ਦੱਬ ਕੇ, ਤੁਹਾਨੂੰ ਨਵੀਂ ਚੀਜ਼ ਦਿਖਾਈ ਅੱਜ ਅਸੀਂ ਇਹ। ਦੇਖੋ ਜੀ ਬੰਪਰ ਬੰਪਰ ਐਨ ਪੂਰਾ ਸਿਰੇ ਦਾ ਘੋੜਾ ਬੰਪਰ ਲੱਗਿਆ ਹੋਇਆ ਜੀ।
ਆਹ ਦੇਖੋ ਟਰਬੋ।
ਠੀਕ ਹੈ ਜੀ। ਲਓ ਵੀ ਟਰਬੋ ਨਹੀਂ ਮਾਰੋ ਨੀ ਗਾ ਬਾਈ ਜੀ, ਟਰਬੋ ਵੀ ਨਹੀਂ ਦੇਖ ਸਕਦੇ।
ਪਰ ਜਿਹੜੀ ਇਹਦੇ ਆਪਾਂ ਜਿਹੜੀ ਇਹਦੇ ਆਪਾਂ ਟਰਬੋ ਲਾਈ ਆ ਨਾ, ਮੈਂ ਤੁਹਾਨੂੰ ਦੱਸ ਦਾਂਗਾ।
ਹਾਂਜੀ ਹਾਂਜੀ
ਜਿਹੜੀ ਇਹਦੇ ਆਪਾਂ ਟਰਬੋ ਲਾਈ ਹੈਗੀ, ਜਿਹੜੀ ਆਪਾਂ
ਹਾਂਜੀ ਵੀਰੇ,
ਗੱਲ ਕਰਦੇ ਜੀ ਆਪਾਂ ਟਰਬੋ ਦੀ।
ਹਾਂਜੀ।
ਜਿਹੜੀ ਇਹ ਟਰਬੋ ਲਾਈ ਆ ਆਪਾਂ, ਜਿਵੇਂ ਹੁਣ ਆਪਾਂ ਜ਼ਿਆਦਾ ਵੱਡੀ ਟਰਬੋ ਲਾ ਦਿੰਦੇ ਆ, ਲੋਕ ਲਾਈ ਜਾਂਦੇ ਨੇਗੇ, ਉਹ ਦੋ ਕੁ ਸਾਲਾਂ ਬਾਅਦ ਟਰੈਕਟਰ ਨੂੰ ਬਲੋ ਮਾਰਨ ਲਾ ਆਉਂਦੀ ਹੈਗੀ, ਯਾਨੀ ਕਿ ਵੀ ਉਹ ਪਿਸਟਨਾਂ ਤੇ ਅਸਰ ਪਾਉਂਦੀ।
ਹਾਂਜੀ। ਹਾਂਜੀ। ਅੱਛਾ ਜੀ।
ਜਿਹੜੀ ਇਹ ਟਰਬੋ ਲਾਈ ਆ, ਇਹ ਲਾਈਫ ਟਾਈਮ ਲਈ ਹੈਗੀ, ਵੀ ਇਹ ਇੰਜਣ ਤੇ ਅਕਸ ਨਹੀਂ ਪਾਊਗੀ, ਇਸ ਕਰਕੇ ਲਾਈ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਆਪਾਂ ਇਹ ਲਾਇਆ ਇੰਟਰਕੂਲਰ ਆ, ਇਹ ਠੰਡੀ ਹਵਾ ਦਿਆ ਕਰੂਗਾ ਨਾ ਪਿਸਟਨਾਂ ਨੂੰ।
ਹਾਂ। ਅਰੇ ਜੀ ਲੀਟਰ ਨੂੰ ਪਿਸਟਨਾਂ ਨੂੰ, ਠੀਕ ਹੈ ਜੀ।
ਹਾਂ, ਇਹ ਠੰਡੀ ਹਵਾ ਜਾਇਆ ਕਰੂ ਇਹਦੇ ਵਿੱਚ ਇੱਧਰ ਹੀ ਆ ਕੇ ਐਂ ਠੰਡੀ ਹਵਾ ਜਾਇਆ ਕਰੂ ਪਰੇ।
ਠੀਕ ਹੈ। ਅੱਛਾ ਜੀ।
ਠੀਕ ਆ।
ਠੀਕ ਹੈ ਜੀ।
ਤੇ ਬਾਕੀ ਇਹ ਟਰੈਕਟਰ ਜਿਹੜਾ ਡਿਸਕ ਬ੍ਰੇਕ ਹੈਗਾ।
ਅੱਛਾ ਜੀ, ਡਿਸਕ ਬ੍ਰੇਕ ਕਰਤੀ ਜੀ।
ਹਾਂ, ਇਹ ਡਿਸਕ ਬ੍ਰੇਕ ਆ, ਨਾਲ ਹੀ ਇਹਦੇ ਹੈਂਡ ਬ੍ਰੇਕ ਵੀ ਲਾਏ ਹੋਏ ਆ, ਹੈਂਡ ਬ੍ਰੇਕ ਵੀ ਨਾਲ ਹੀ ਲਾਏ ਹੋਏ ਆ।
ਠੀਕ ਹੈ ਜੀ। ਲਓ ਜੀ ਮਿੱਤਰੋ, ਡਿਸਕ ਬ੍ਰੇਕ ਕਰਤਾ ਟਰੈਕਟਰ। ਠੀਕ ਹੈ ਜੀ। ਠੀਕ ਹੈ ਜੀ। ਤੇ ਹੋਰ?
ਤੇ ਇਹ ਇਹ ਟਰੈਕਟਰ ਆ ਜਿਹੜਾ, ਜਾਣੀ ਕਿ ਵੀ ਇਹ ਟਰੈਕਟਰ ਨੇ ਆਏ ਅੰਮ੍ਰਿਤਸਰ ਦਾ, ਜੱਸੇ ਜੱਸੇ ਔਲਖ ਦਾ ਬਾਈ ਦਾ।
ਠੀਕ ਹੈ ਜੀ। ਅੱਛਾ ਜੀ। ਅੱਛਾ, ਬਹੁਤ ਦੂਰ ਆਇਆ ਹੈ ਨਾ ਬਾਈ।
ਹਾਂ, ਤੇ ਇਹਨੇ ਜਾਣਾ ਬਾਹਰ ਹੈਗਾ ਯੂ ਐਸ ਏ।
ਠੀਕ ਠੀਕ ਹੈ ਜੀ, ਟਰੈਕਟਰ ਨੇ।
ਹਾਂ, ਜਿਵੇਂ ਇਹ ਟਰੈਕਟਰ ਤੁਸੀਂ ਬੰਨਿਆ ਹੋਇਆ ਦੇਖ ਲਿਆ, ਇੱਧਰਲੀ ਸਾਈਡ ਤੇ ਆਪਾਂ ਬੰਨੀ ਜਾਂਦੇ ਹੈਗੇ।
ਠੀਕ ਹੈ ਜੀ। ਹਾਂਜੀ। ਹਾਂਜੀ। ਇਹ ਟਰੈਕਟਰ ਨੂੰ ਜੀ ਕਿੰਨਾ ਚਿਰ ਲੱਗ ਜੂ ਪਰ ਰੰਗ ਰੁੰਗ ਕਰਨ ਤੇ ਕਿੰਨਾ ਸਮਾਂ ਲੱਗ ਜੂ?
ਆ ਜਾ, ਇਹ ਰੰਗ ਤੇ ਹੁਣ ਇਹਨੂੰ ਲੱਗ ਜੂ ਡੇਢ ਮਹੀਨਾ ਆਉਂਦਾ।
ਹਾਲੇ ਡੇਢ ਮਹੀਨਾ ਹੋਰ ਲੱਗ ਜੂ ਬਾਈ।
ਹਾਂ, ਉਹ ਇਹਨੂੰ ਆਪਾਂ ਇਹ ਟਰੈਕਟਰ ਦੇਣਾ ਹੈਗਾ ਤਕਰੀਬਨ ਮਹੀਨੇ ਸਵਾ ਮਹੀਨੇ ਚ ਦੇਣਾ ਪਊ।
ਠੀਕ ਹੈ।
ਇਹਨੇ ਅਨੰਦਪੁਰ ਸਾਹਿਬ ਜਾਣਾ ਟਰੈਕਟਰ ਨੇ, ਹੋਲੇ ਮਹੱਲੇ ਜਾਣਾਗਾ, ਵੀ ਉਦੋਂ ਨੂੰ ਆਪਾਂ ਦੇਣਾ ਪਊ ਟਰੈਕਟਰ ਇਹ।
ਅੱਛਾ, ਠੀਕ ਹੈ, ਹੋਲੇ ਮਹੱਲੇ ਤੇ। ਠੀਕ ਹੈ ਜੀ। ਠੀਕ ਹੈ ਜੀ।
ਕੋਸ਼ਿਸ਼ ਕਰਦੇ ਆ ਟਰੈਕਟਰ ਦੇਣ ਦੀ,
ਤਿੰਨ ਫਰਵਰੀ ਦਾ ਹੋਲਾ ਮਹੱਲਾ ਜੀ, ਹੋਲਾ ਮਹੱਲਾ ਹੈ।
ਬਸ ਜਦੋਂ ਵੀ ਹੈਗਾਗਾ ਮਾਰਚ ਚ ਹੋਊਗਾ, ਮਾਰਚ ਤੇ ਫਰਵਰੀ ਚੱਲਦੀ ਆ, ਤੇ ਉਹਦੇ ਨੂੰ ਕੱਢਾਂਗੇ ਕਰਾਂਗੇ।
ਹਾਂ, ਮਹੀਨਾ ਰਹਿ ਗਿਆ ਮੇਰੇ ਮਾਰਚ 'ਚ। ਹਾਂ ਹਾਂ। ਠੀਕ ਹੈ ਜੀ, ਠੀਕ ਹੈ ਜੀ।
ਆਲੇ ਜਿਵੇਂ ਹੁਣ ਆਹ ਬੰਨੀ ਨੇ ਇੱਧਰਲੀ ਸਾਈਡ ਤੇ ਹੋਊਗਾ,
ਲਓ ਮਿੱਤਰੋ, ਇੱਧਰ ਤੁਸੀਂ ਦੇਖ ਸਕਦੇ ਹੋ ਬਾਈ, ਇੰਜਨ ਦਾ ਕੰਮ ਕਰੀ ਜਾਂਦੇ ਬਾਈ।
ਜਿਵੇਂ ਨਾ ਇੰਜਨ ਦੀ ਸਫਾਈ ਚੱਲਦੀ ਆ, ਇਹ ਉਹ ਟਰੈਕਟਰ ਵੀ ਐਂ ਬੰਨਿਆ ਹੋਇਆ ਆਪਣਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਫੁੱਲ ਮਿਹਨਤ ਦੇ ਨਾਲ ਦੇ ਲਾ, ਮਕੈਨਿਕ ਜਗਤਾਰ ਸਿੰਘ ਦੇ ਇੱਧਰ ਬਲਦੇਵ ਸਿੰਘ ਲੱਗੇ ਹੋਏ ਨੇ।
ਪੂਰੀ ਮਿਹਨਤ ਦੇ ਨਾਲ। ਹਾਂਜੀ, ਲੱਗੇ ਹੋਏ ਆ ਜੀ।
ਜਿਹੜਾ ਇਹ ਟਰੈਕਟਰ ਹੈਗਾ, ਇਹ ਆਪਣੇ ਕੋਲੇ ਆਇਆ ਹੋਇਆ ਹੈਗਾ ਬਠਿੰਡਾ ਸਾਈਡ ਤੋਂ। ਇਹ ਟਰੈਕਟਰ ਇਹ ਨਾ ਇਹ ਪੰਤਾਲੀ ਗਿਆਰਾਂ ਗਾ।
ਅੱਛਾ ਜੀ, ਇਹ ਉਨਾਹਠ ਗਿਆਰਾਂ, ਇਹ ਪੰਤਾਲੀ ਗਿਆਰਾਂ ਜੀ।
ਇਹ ਆਪਾਂ ਨੇ ਪਹਿਲਾਂ ਪੰਤਾਲੀ ਗਿਆਰਾਂ ਹੀ ਫੜਿਆਗਾ। ਇਹ ਵੀ ਬਹੁਤ ਸਿਫਾਰਸ਼ ਨਾਲ ਕਿਸੇ ਬੰਦੇ ਨੇ ਆਪਣਾ ਹੱਥ ਪਵਾਤਾ।
ਅੱਛਾ ਜੀ। ਠੀਕ ਹੈ ਜੀ।
ਇਹਦਾ ਇੰਜਨ ਖੋਲਣਾਗਾ, ਇਹਨੂੰ ਮਹੀਨਾ ਹੋ ਗਿਆ ਖੜੇ ਨੂੰ, ਵਾਲੇ ਇੰਜਨ ਖੋਲਣ ਦਾ ਟਾਈਮ ਨਹੀਂ ਲੱਗਿਆਗਾ।
ਅੱਛਾ ਜੀ, ਇਹਦੇ ਹੁਣ ਕੀ ਕਰਨਾ ਜੀ ਆਪਾਂ ਟਰੈਕਟਰ ਦਾ?
ਇਹਦਾ ਆਪਾਂ ਇੱਕ ਤਾਂ ਐਚ ਪੀ ਵਧਾ ਕੇ ਦੇਣੀ ਆ, ਇੱਕ ਪਲੇਟਫਾਰਮ ਲਾ ਕੇ ਦੇਣਾ, ਇੱਕ ਸ਼ੋਅ ਜਗਦੀ ਕਰਕੇ ਦੇਣੀ ਆ।
ਠੀਕ ਹੈ ਜੀ।
ਉਹਦਾ ਕਹਿੰਦੇ ਸਾਨੂੰ ਰੰਗ ਵੀ ਕਰਕੇ ਦਿਓ, ਸਾਰਾ ਟੋਟਲ ਟਰੈਕਟਰ ਤਿਆਰ ਕਰੋ।
ਠੀਕ ਹੈ ਜੀ। ਅੱਛਾ ਜੀ, ਸ਼ੌਂਕੀਆ ਕੰਮ ਕਰਨਾ ਹੈ।
ਹਾਂ, ਆਪਣੇ ਕੋਲ ਟਾਈਮ ਨਹੀਂ ਇੰਨਾ।
ਠੀਕ ਹੈ ਜੀ। ਦੇਖੋ ਜੀ, ਇੰਜਨ ਇੰਜਨ ਤਾਂ ਖੋਲ ਟਰੈਕਟਰ
ਹੁਣ ਇੱਧਰ ਆਹ ਟਰੈਕਟਰ ਤਿਆਰ ਹੋਈ ਜਾਂਦਾ, ਤੁਸੀਂ ਦੇਖ ਸਕਦੇ ਹੋ। ਮੈਂ ਉਹ ਟਰੈਕਟਰ
ਪੂਰੀ ਫੁੱਲ ਪ੍ਰੈਸ਼ਰ ਕਟਾਈ ਦੇ ਨਾਲ ਟਰੈਕਟਰ ਇਹ ਤਿਆਰ ਹੋ। ਹੋਰ ਜੀ ਆਖੜਾ ਬਾਈ ਦਾ ਦੇ ਸਕਦੇ ਹੋ, ਇਹਦਾ ਵੀ ਕੰਮ ਚੱਲੀ ਜਾਂਦਾ ਹੈ ਨਾ ਬਾਈ, ਮੈਂ ਕਹਿੰਦਾ।
ਆਇਓ ਉਧਰ ਦਿੰਦੇ ਜਾਣਕਾਰੀ। ਠੀਕ ਆ। ਇੱਕ ਟਰੈਕਟਰ, ਹਾਂ, ਇਹਦਾ ਕੰਮ ਚੱਲੀ ਜਾਂਦਾ। ਉਹਨੇ ਇੱਕ ਟਰੈਕਟਰ ਹੋਰ ਦਿਖਾਉਂਦੇ, ਉਹ ਆਪਾਂ ਦੇਖਿਆ ਹੀ ਨਹੀਂ ਹਲੇ।
ਠੀਕ ਹੈ ਜੀ।
ਇਹ ਪੂਰੇ ਦਾ ਪੂਰਾ ਨਾੜ ਗਿਆ ਨਾ।
ਆਹਾ ਜੀ, ਜਿਹੜਾ ਖਿੰਡਿਆ ਪਿਆ ਹੈਗਾ, ਦੇਖ ਸਕਦੇ ਹੋ ਬਾਈ ਕਹਿੰਦਾ ਇਹ ਨਾਟ ਗਿਆ ਨਾ ਪੂਰਾ ਇਹ ਜਮਾ।
ਹਾਂ ਹਾਂ, ਇਹ ਨਾੜ ਗਿਆ ਨਾ ਪੂਰਾ। ਇਹ ਰਾਜਸਥਾਨ ਤੋਂ ਆਇਆ ਹੋਇਆ, ਗੰਗਾ ਨਗਰ ਤੋਂ।
ਅੱਛਾ ਜੀ।
ਹਾਂ, ਇਹਨੂੰ ਵੀ ਲੱਗਦਾ ਥੋੜੇ ਦਿਨਾਂ ਤੱਕ।
ਠੀਕ ਹੈ ਜੀ।
ਹਾਂ
ਦੇਖ ਸਕਦੇ ਹੋ ਜੀ, ਇਹ ਗੰਗਾ ਨਗਰ ਤੋਂ ਆਇਆ ਬਈ ਟਰੈਕਟਰ ਜੀ, ਗੰਗਾ ਨਗਰ ਤੋਂ ਇਹਦਾ ਟਰੈਕਟਰ ਦਾ ਤੇ ਸਭ ਤੁਹਾਡੇ ਸਾਹਮਣੇ ਤਿਆਰ ਹੋ ਜਾਣਾ ਜੀ।
ਹਾਂ, ਇਹਦਾ ਆ ਇੰਜਣ ਪਿਆ ਆ, ਟਿਊਬਾਂ ਪਈਆਂ ਨੇ।
ਇਹਦੀ ਆਪਾਂ ਵੀਡੀਓ ਪਾਵਾਂਗੇ, ਦਿਖਾਵਾਂਗੇ ਤੁਹਾਨੂੰ। ਬਾਈ ਦਾ ਤਿਆਰ ਕਰਿਆ ਹੋਇਆ ਬਾਈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਉਨਾਹਠ ਗਿਆਰਾਂ।
ਇਹਦੀਆਂ ਬਾਈ ਲਾਈਟਾਂ ਲੂਟਾਂ ਲੱਗ ਰਹੀਆਂ ਤੇ ਦੇਖ ਸਕਦੇ ਹੋ।
ਕੰਮ ਚੱਲਦਾ ਇਹ ਸਾਈਡ ਗੇਅਰ ਕਰਿਆ ਦੇਖੋ।
ਲਾਈਟਾਂ ਦਾ ਇਹ ਸਾਈਡ ਚ ਕਰਿਆ, ਠੀਕ ਹੈ ਜੀ। ਇਹ ਸਾਈਡ ਕਰਿਆ ਬਾਈ ਨੇ, ਦੇਖ ਸਕਦੇ ਹੋ। ਐਚ ਐਮ ਟੀ ਨਾਟ ਕਰਿਆ ਜੀ।
ਤੁਸੀਂ ਨੇੜੇ ਆ ਗਿਆ ਦਿਖਾਓ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ।
ਆਪਦੀ ਪਲੇਟ ਤਿਆਰ ਕਰੀ ਹੋਈ ਓਰੀਜਨਲ ਆਪਣੀ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਜੀ, ਐਨ ਪੂਰਾ ਵਧੀਆ ਬਣਾਇਆ ਹੋਇਆ ਜੀ, ਦੇਖ ਸਕਦੇ ਹੋ ਜੀ।
ਆਹ ਦਿਖਾਓ ਗੇਅਰਾਂ ਦੇ ਉੱਤੇ ਦੇਖੋ, ਕੱਲਾ ਕੱਲਾ ਗੇਅਰ ਲਿਖਿਆ ਹੋਇਆ।
ਠੀਕ ਹੈ ਜੀ।
ਉਹ ਲਿਫਟ ਦੀ ਸਪਲਾਈ ਦੇਖੋ ਲੱਗੀ ਹੋਈ ਵੀ ਇਸ ਤਰ੍ਹਾਂ ਆਪਾਂ ਸ਼ੌਂਕੀਆ ਕੰਮ ਕਰਦੇ ਲੱਗੇ ਨਾ ਪਾਈਪਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਲੱਗੇ ਜੀ। ਦੇਖੋ ਬਾਈ, ਅੱਛਾ ਜੀ, ਇਹ ਮੋਗੇ ਤੋਂ ਆ। ਲਓ ਵੀ, ਇਹ ਟਰੈਕਟਰ ਹੈਗਾ ਮੋਗੇ ਤੋਂ ਜੀ।
ਇਹ ਮੋਗੇ ਤੋਂ ਆਇਆ ਹੋਇਆ। ਹਾਂ, ਇਹਦਾ ਆਪਾਂ ਥੋੜਾ ਕੰਮ ਕਰਕੇ ਟਰੈਕਟਰ ਵਾਪਸ ਕਰ ਦਾਂਗੇ।
ਦੇਖ ਸਕਦੇ ਹੋ, ਲਾਈਟਾਂ ਲੂਟਾਂ ਕਰਤੀਆਂ ਕੰਮ, ਲਾਈਟਾਂ ਦਾ ਕੰਮ ਚੱਲੀ ਜਾਂਦਾ।
ਤੇ
ਦੇਖੋ ਵੀਡੀਓ ਦੇ ਵਿੱਚ, ਵੀਡੀਓ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਜੀ। YouTube channel ਆਪਣਾ ਫਾਰਮਰ ਕਿੰਗ ਨਾਟ ਗਏ ਨੇ ਜੀ। ਇੱਕ ਟਰੈਕਟਰ ਆ ਬਾਈ ਦਾ ਤਿਆਰ ਕਰਿਆ ਹੋਇਆ, ਦੇਖ ਸਕਦੇ ਹੋ। ਇਹਨੂੰ ਵੀ ਰੰਗ ਰੰਗ ਕਰਨਾ ਬਾਈ ਹਲੇ?
ਇਹ ਰੰਗ ਵਾਸਤੇ ਆਇਆ ਵਾ। ਇਹਦਾ ਆਪਾਂ ਕੰਮ ਕਰਾਈ ਪਹਿਲਾਂ ਤਿੰਨ ਕੁ ਸਾਲ ਪਹਿਲਾਂ ਉਹਦਾ ਆਪਣੇ ਕੋਲ ਟਾਈਮ ਨਹੀਂ ਰਿਹਾ ਕੋਲ।
ਅੱਛਾ ਇਹ, ਅੱਛਾ ਠੀਕ ਹੈ ਜੀ। ਇਹਦਾ ਤਿੰਨ ਸਾਲ ਪਹਿਲਾਂ ਹੀ ਕੰਮ ਕਰਿਆ ਜੀ, ਹੁਣ ਰੰਗ ਕਰਨਾ ਬਾਈ ਇਹਨੂੰ। ਦੇਖ ਸਕਦੇ ਹੋ ਨਾਟ ਗਿਆਰਾਂ। ਇਹਦੀ ਤਾਂ ਨਹੀਂ ਪਾਵਰ ਪੂਵਰ ਵਧਾਈ ਸੀ ਬਾਈ?
ਹਾਂ, ਇਹ ਨਾ ਹੀ ਸੈਂਪਲ ਹੈਗਾ, ਸੈਂਪਲ ਦੇ ਵਿੱਚ ਇੰਜਨ ਕਰਿਆ ਹੋਇਆ।
ਅੱਛਾ, ਸੈਂਪਲ ਹੀ ਹੈ। ਠੀਕ ਹੈ ਜੀ, ਦੇਖ ਸਕਦੇ ਹੋ ਜੀ।
ਹਾਂ, ਉਹ ਸਾਰਾ ਕੰਮ ਹੋਇਆ ਹੋਇਆ ਇਹਦਾ। ਇਹਦੇ ਆਪਾਂ ਸਾਈਡ ਤੇ ਪੰਪ ਕੱਢਿਆ ਸੀਗਾ,
ਠੀਕ ਹੈ ਜੀ,
ਆਹ ਸਾਈਡ ਤੇ ਪੰਪ ਕੱਢਿਆ ਹੋਇਆ ਇਹਦੇ।
ਠੀਕ ਹੈ ਬਾਈ। ਲਓ ਮਿੱਤਰੋ,
ਹਾਂ, ਇਹਦੇ ਵੀ ਸਾਈਡ ਤੇ ਪੰਪ, ਕੰਮ ਇਹਦਾ ਸਾਰਾ ਹੀ ਹੋਇਆ ਟੋਟਲ। ਆ ਡਿਸਟ੍ਰੀਬਿਊਟਰ ਲਾਇਆ ਹੋਇਆ ਹੈਗਾ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ,
ਲਓ ਮਿੱਤਰੋ, ਡਿਸਟ੍ਰੀਬਿਊਟਰ ਸਾਰਾ ਕੁਝ ਹੈ ਬਾਈ।
ਹਾਂ, ਡਬਲ ਡਿਸਟ੍ਰੀਬਿਊਟਰ ਹੈਗਾ, ਕੰਪਿਊਟਰ ਕਰਾ ਵੀ ਚਲਾਊ, ਸਾਰੀਆਂ ਚੀਜ਼ਾਂ ਚਲਾਊਗਾ ਇਹ।
ਡਬਲ ਲਾਇਆ ਬਾਈ ਡਿਸਟ੍ਰੀਬਿਊਟਰ? ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਲਾਇਆ ਹੈਗਾ। ਠੀਕ ਹੈ ਜੀ। ਲਓ ਮਿੱਤਰੋ, ਹੁਣ ਬਾਈ ਦਾ ਤੁਹਾਨੂੰ ਦਿੰਦੇ ਆ ਫੋਨ ਨੰਬਰ, ਜੇ ਕਿਸੇ ਮੇਰੇ ਭਰਾ ਨੇ ਪੰਜਾਬ, ਹਰਿਆਣਾ, ਰਾਜਸਥਾਨ ਕਿੱਥੋਂ ਵੀ ਕੋਈ ਟਰੈਕਟਰ ਲੈ ਕੇ ਆਉਣਾ ਤੇ ਕੰਮ ਕਰਾਉਣਾਗਾ, ਫੋਨ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਵੀ ਲਾਵਾਂਗੇ। ਤੇ ਬਾਈ ਦਾ ਨੰਬਰ ਸੁਣੋ ਜੀ।
ਨੰਬਰ ਆਪਣਾ ਚੁਰਾਨਵੇਂ ਇੱਕ ਪਝੱਤਰ ਅਠਵੰਜਾ ਤਿੰਨ ਇਕੱਤੀ ਤੇ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਭਰ ਕੇ ਜਦੋਂ ਮਰਜ਼ੀ ਕੱਢ ਲਿਆ ਕਰੋ। ਜੇ ਪੂਰੀਆਂ ਵੀਡੀਓ ਦੇਖਣੀਆਂ ਨੇ ਆਪਣੀਆਂ ਧਨੌਲਾ ਟਰੈਕਟਰ ਦੇ ਨਾਮ ਤੇ ਦੇਖ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆਂ ਰੰਗ ਵਾਲੀ ਵੀਡੀਓ ਦੇ ਨਾਲ।
ਸ੍ਰੀ ਓਕੇ ਜੀ, ਸਤਿ ਸ਼੍ਰੀ ਅਕਾਲ ਜੀ।